ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN। ਇੱਕ ਸ਼ੇਅਰ ਨਾਲ ਸ਼ੁਰੂਆਤ ਕਰਦੇ ਹਾਂ ਆਪਾਂ। ਵਧੀਆ ਹੁੰਦੇ ਆ ਸ਼ੇਅਰ, ਥੋੜੀ ਜੀ ਗੱਲ ਵਿੱਚ ਹੀ ਅਸਲ ਦੇ ਵਿੱਚ ਤਰਕ ਦੀ ਗੱਲ ਵੀ ਹੁੰਦੀ ਆ, ਦੁਨੀਆਦਾਰੀ ਦੀ ਗੱਲ ਵੀ ਹੁੰਦੀ ਆ, ਤੇ ਨਾਲ ਇੱਕ ਲੈ ਨਾ ਕੀਤੀ ਗਈ ਗੱਲ ਤੇ ਹਮੇਸ਼ਾ ਚੰਗੀ ਹੀ ਲੱਗਦੀ ਹੈ, ਹਨਾ। ਕਹਿੰਦੇ ਮੇਰਾ ਝੁਕਣਾ ਔਰ ਤੇਰਾ ਖੁਦਾ ਹੋ ਜਾਣਾ, ਮੇਰਾ ਝੁਕਣਾ ਔਰ ਤੇਰਾ ਖੁਦਾ ਹੋ ਜਾਣਾ ਅੱਛਾ ਨਹੀਂ ਹੈ ਇਤਨਾ ਬੜਾ ਹੋ ਜਾਣਾ। ਜਦੋਂ ਕੋਈ ਬੜਾ ਬੜਾ ਤਾਂ ਹਾਈਟ ਤੋਂ ਵੱਡਾ ਨਹੀਂ, ਦਿਮਾਗ ਤੋਂ ਵੱਡਾ ਨਹੀਂ, ਸੋਚਣਾ ਉਹੀ ਆ ਉਹਨੇ, ਦਿਮਾਗ ਵੀ ਓਨਾ ਹੀ ਆ, ਹਾਈਟ ਵੀ ਓਨੀ ਹੋਈ ਆ। ਘਰ ਦਾ ਵੱਡਾ ਹੋ ਜਾਣਾ ਅਸਲ 'ਚ ਵੱਡਾ ਹੁੰਦਾ, ਗੱਡੀ ਦਾ ਵੱਡਾ ਹੋ ਜਾਣਾ ਅਸਲ 'ਚ ਵੱਡਾ ਹੁੰਦਾ, ਕੰਮਕਾਰ ਦਾ ਵੱਡਾ ਹੋ ਜਾਣਾ ਅਸਲ 'ਚ ਵੱਡਾ ਮੰਨਿਆ ਜਾਂਦਾ ਇਹ ਦੁਨੀਆਦਾਰੀ 'ਚ। ਗੱਡੀ ਕਿੱਡੀ ਵੱਡੀ ਆ, ਪੈਸੇ ਕਿੰਨੇ ਆ, ਹੈਸੀਅਤ ਦੇਖ ਕੇ ਆਪਾਂ ਉਹਨੂੰ ਵੱਡਾ ਕਹਿ ਦਿੰਦੇ ਹਾਂ। ਹਾਈਟ ਤੋਂ ਨਹੀਂ, ਹਾਈਟ ਤੋਂ ਨਹੀਂ ਕਿੱਥੇ, ਉਹ ਤੇ ਕੁਦਰਤ ਨੇ ਦਿੱਤੀ ਹੋਈ ਚੀਜ਼ ਆ, ਪਰ ਸਾਨੂੰ ਮਾਣ ਹੈ ਆਪਣੀ ਚੀਜ਼ ਤੇ, ਜੋ ਅਸੀਂ ਇਹ ਦੁਨੀਆਦਾਰੀ 'ਚ ਬਣਾਈ ਆ ਉਹਦੇ ਤੇ ਮਾਣ ਕਰਕੇ ਪਤਾ ਨਹੀਂ ਕੀ ਅਸੀਂ ਕੱਢਣਾ ਵਾ, ਕੀ ਤੁਰੇ ਫਿਰਦੇ ਹਾਂ ਅਸੀਂ, ਕੀ ਆਪਣੇ ਦਿਮਾਗ 'ਚ ਭਰ ਲੈਂਦੇ ਹਾਂ ਅਸੀਂ, ਕੀ ਦੁਨੀਆਦਾਰੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਇੰਨੇ ਕੁ ਉੱਪਰ ਸਮਝਣ ਲੱਗ ਜਾਂਦੇ ਹਾਂ ਕਿ ਸਾਨੂੰ ਆਪਣੇ ਆਪਣੇ ਵੀ ਨਹੀਂ ਦਿਖਦੇ। ਇਹ ਆਮ ਤੌਰ ਤੇ ਗੱਲ ਹੈ, ਇਹ ਆਮ ਗੱਲ ਹੈ, ਬਹੁਤ ਹੀ ਵਧੀਆ ਗੱਲ ਆ। ਇਹ ਦੌਲਤ ਤੇ ਸ਼ੋਹਰਤ ਹਰੇਕ ਨੂੰ ਤਾਂ ਪਚਦੀ ਵੀ ਹੈ ਨਹੀਂ, ਇਹ ਸੱਚਾਈ ਆ। ਇਹ ਕਿਸੇ ਕਿਸੇ ਨੂੰ ਹਜਮ ਆਉਂਦੀ ਆ ਤੇ ਭਾਗ ਵੀ ਕਿਸੇ ਕਿਸੇ ਨੂੰ ਲਾਉਂਦੀ ਆ। ਦੌਲਤ ਦਾ ਹੋਣਾ, ਅਮੀਰ ਹੋਣਾ ਆਮ ਗੱਲ ਹੋ ਸਕਦੀ ਆ, ਪਰ ਉਸ ਅਮੀਰੀ ਨੂੰ ਮਾਣਨਾ, ਇੰਜੋਏ ਕਰਨਾ, ਟੱਬਰ ਨੂੰ ਨਾਲ ਲੈ ਕੇ ਚੱਲਣਾ, ਆਪਣਿਆਂ ਦੀ ਮਦਦ ਕਰਨਾ ਬੜੀ ਖਾਸ ਗੱਲ ਆ। ਕੋਈ ਹੋਈ ਹੈ ਕਿਹੜਾ ਖੜਦਾ ਆ, ਦੇਖੋ ਤਾਂ ਸਹੀ। ਕੁਛ ਕਹਿੰਦੇ ਆ ਕਿ ਕੀ ਕੀ ਹੋ ਗਿਆ, ਮਿਲਦੇ ਹੀ ਨਹੀਂ। ਕੁਛ ਕਹਿੰਦੇ ਆ ਕਿ ਬੜੇ ਬਿਜ਼ੀ ਰਹਿੰਦੇ ਹੋ। ਮਤਲਬ ਟੌਂਟਿੰਗਾਂ ਕਰਨੀਆਂ ਸਮਾਜ ਦੀ ਆਦਤ ਹੈ ਤੇ ਸਾਡੇ ਆਪਣੇ ਹੀ ਸਾਡੇ ਜ਼ਖਮਾਂ ਤੇ ਲੂਣ ਛਿੜਕਦੇ ਆ, ਇਹ ਗੱਲ ਮੰਨਣ ਵਾਲੀ ਹੈ। ਪਰ ਹੁੰਦਾ ਕੀ ਹੈ, ਇਨਸਾਨ ਨੂੰ ਆਦਤ ਪੈ ਗਈ ਆ ਆਪਣੀ ਬਣਾਈ ਤਰੀ ਆਪਣੀਆਂ ਚੀਜ਼ਾਂ ਦੀ ਤਾਰੀਫ ਕਰਨਾ। ਜੋ ਕੁਦਰਤ ਨੇ ਦਿੱਤਾ ਉਹਦੇ 'ਚ ਤੇ ਤਾਰੀਫ ਬਣਦੀ ਹੋਈ ਨਹੀਂ, ਕਿਉਂਕਿ ਉਹ 'ਚ ਤੁਹਾਡਾ ਕੁਝ ਵੀ ਨਹੀਂ ਹੈ। ਪਰ ਜਦੋਂ ਅਸੀਂ ਆਪ ਕਮਾਇਆ ਜਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਕੀਤਾ, ਜਦ ਕਿ ਵਕਤ ਨੇ ਵਕਤ ਅਨੁਸਾਰ ਤੁਹਾਡੇ ਦਿਮਾਗ ਦੀ ਵਰਤੋਂ ਕਰਕੇ ਤੁਸੀਂ ਆਪਣੇ ਕੰਮਾਂ ਨੂੰ ਦੁਨੀਆਦਾਰੀ ਮੁਤਾਬਕ ਚਲਾ ਕੇ ਆਪਣੀ ਇੱਕ ਪੋਜੀਸ਼ਨ ਬਣਾਈ ਤੇ ਦੁਨੀਆ ਦੀਆਂ ਚੀਜ਼ਾਂ ਖਰੀਦਣੀਆਂ, ਤੇ ਕੀ ਵੱਡੇ ਹੋ ਗਏ। ਜਿਹੜੀਆਂ ਦੁਨੀਆਦਾਰੀ ਦੀਆਂ ਚੀਜ਼ਾਂ ਤੁਸੀਂ ਆਪਣੇ ਸੁੱਖਾਂ ਲਈ ਬਣਾਈਆਂ ਨੇ, ਆਪਣੇ ਸੁੱਖਾਂ ਲਈ ਖਰੀਦੀਆਂ ਨੇ, ਆਪਣੇ ਸੁੱਖਾਂ ਲਈ ਅੱਗੇ ਵਧ ਰਹੇ ਹੋ, ਆਪਣਿਆਂ ਲਈ ਚਾਰ ਚੀਜ਼ਾਂ ਬਣਾ ਰਹੇ ਹੋ, ਤਾਂ ਕਿਸੇ ਦੇ ਸਿਰ ਕਾਹਦਾ ਅਹਿਸਾਨ ਨਹੀਂ, ਕਿਸੇ ਸਿਰ ਕਾਹਦਾ ਅਹਿਸਾਨ। ਐਵੇਂ ਹੀ ਦੇਖ ਦੇਖ ਕੇ ਕਿਸੇ ਨੂੰ ਮੱਚੀ ਜਾਓ, ਐਵੇਂ ਦੇਖ ਦੇਖ ਕੇ ਕਿਸੇ ਤੇ ਤਰਸ ਖਾਈ ਜਾਓ, ਇਹ ਤੇ ਤੁਹਾਡੇ ਆਪਣੇ ਦਿਮਾਗ ਦੀ ਸੋਚ ਹੈ, ਆਪਣੇ ਮਨ ਦੀ ਸੋਚ ਹੈ। ਨਾ ਤੇ ਕਿਸੇ ਦੇ ਵਿੱਚ ਕੋਈ ਕਮੀ ਹੈ, ਉਹਦੇ ਲਈ ਤੁਸੀਂ ਜ਼ਿੰਮੇਵਾਰ ਹੋ, ਤੇ ਨਾ ਹੀ ਤੁਹਾਡੇ 'ਚ ਕੋਈ ਪਲੱਸ ਪੁਆਇੰਟ ਹੈ, ਉਹਦੇ ਲਈ ਤੁਸੀਂ ਜ਼ਿੰਮੇਵਾਰ ਹੋ। ਜਿਹੜੇ ਪਲੱਸ ਪੁਆਇੰਟ ਦੇਣ ਵਾਲਾ ਹੈ ਉਹ ਵੀ ਉਹੀ ਆ, ਤੇ ਕਿਸੇ 'ਚ ਕਮੀਆਂ ਦੇਣ ਵਾਲਾ ਵੀ ਉਹੀ ਆ। ਜਿੱਦਣ ਇਹ ਇਨਸਾਨ ਨੂੰ ਸਮਝ ਲੱਗ ਗਈ ਨਾ ਕਿ ਸਾਡਾ ਇਹਦੇ 'ਚ ਕੋਈ ਰੋਲ ਨਹੀਂ, ਜੇ ਕੋਈ ਗੁੱਸੇ ਵਾਲਾ ਆ, ਜੇ ਕੋਈ ਥੋੜ੍ਹਾ ਜਿਹਾ ਵਿਚਾਰਾ, ਉਹ ਕਹਿੰਦੇ ਨਾ ਲੱਲੂ ਕਰੇ ਕਲੱਲੀਆਂ ਰੱਬ ਸਿੱਧੀਆਂ ਪਾਉਂਦਾ, ਤੇ ਜੇ ਕੋਈ ਸਿੰਪਲ ਤਰੀਕੇ ਨਾਲ ਆਪਣੀ ਜ਼ਿੰਦਗੀ ਜਿਉ ਰਿਹਾ ਹੈ, ਚੰਗੀ ਭਲੀ ਰੋਟੀ ਖਾ ਰਿਹਾ ਆ, ਉਹਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਤਾਂ ਇਹਦੇ ਵਿੱਚ ਇਹ ਨਹੀਂ ਹੈ ਕਿ ਲੈ ਇਹ ਤੇ ਬਸ ਇੱਦਾਂ ਕਰਦਾ ਤਾਂ ਵੀ ਇਹ ਇੱਦਾਂ ਆ, ਕਿਉਂਕਿ ਕੁਦਰਤ ਨੇ ਉਹਨੂੰ ਉੱਦਾਂ ਦਾ ਹੀ ਬਣਾਇਆ ਤੇ ਉਹਨੇ ਵਿਚਾਰੇ ਨੇ ਉੱਦਾਂ ਦਾ ਹੀ ਰਹਿਣਾ। ਬਸ ਇੱਥੇ ਕੁ ਆ ਕੇ ਐ ਹੋ ਜਾਂਦਾ, ਸਾਡੇ ਤਾਂ ਇੱਦਾਂ ਇੰਨੀ ਕਰਤਾ, ਅਸੀਂ ਇੱਦਾਂ ਕਰ ਲਿਆ, ਅਸੀਂ ਇੱਦਾਂ ਕਰ ਲਿਆ। ਕੀ ਹੋਇਆ ਜੇ ਦੁਨੀਆਂਦਾਰੀ ਦੇ ਟ੍ਰਿਕਸ ਤੁਸੀਂ ਚਾਰ ਕੁ ਸਿੱਖ ਗਏ? ਪਰ ਇਨਸਾਨ ਨੂੰ ਇਨਸਾਨ ਤੇ ਸਮਝਣਾ ਚਾਹੀਦਾ। ਜੇ ਅਸੀਂ ਇਨਸਾਨ ਆ, ਜਦੋਂ ਤੁਸੀਂ ਆਪਣੇ ਆਪ ਨੂੰ ਇਨਸਾਨ ਸਮਝਦੇ ਹੋ ਤਾਂ ਸਾਨੂੰ ਦੂਜਿਆਂ ਨੂੰ ਵੀ ਇਨਸਾਨ ਹੀ ਸਮਝਣਾ ਚਾਹੀਦਾ, ਖੁਦਾ ਥੋੜ੍ਹਾ ਹੀ। ਜੇ ਕੋਈ ਝੁਕ ਰਿਹਾ ਆ, ਜੇ ਕੋਈ ਅੱਗੇ ਵੱਧ ਰਿਹਾ ਆ, ਜੇ ਕੋਈ ਪਿਆਰ ਜਤਾ ਰਿਹਾ ਆ, ਜੇ ਕੋਈ ਝੁੱਕ ਕੇ ਗੱਲਬਾਤ ਕਰ ਰਿਹਾ ਆ, ਤੇ ਕੀ ਹੋ ਗਿਆ? ਕਾਹਦਾ ਹੰਕਾਰ ਹੈ, ਕਾਹਦਾ ਮਾਣ ਹੈ? ਬੜੇ ਲੋਕਾਂ ਨੂੰ ਇਹ ਚੀਜ਼ ਆ ਕਿ ਮਾੜੀ ਜਿਹੀ ਗੱਲ ਹੋਈ ਨਹੀਂ ਰਿਸ਼ਤਿਆਂ ਦੇ ਵਿੱਚ, ਅਗਲੇ ਨੂੰ ਬਲੌਕ ਮਾਰ ਦਿਓ। ਅਸੀਂ ਅੱਜ ਕੱਲ੍ਹ ਆਹ ਨਵਾਂ ਹੀ ਰਿਵਾਜ ਚੱਲਿਆ, ਬਲੌਕ ਮਾਰ ਦਿਓ ਜੀ, ਬਸ ਅਸੀਂ ਨਹੀਂ ਗੱਲ ਕਰਨੀ, ਬਲੌਕ ਮਾਰ ਦਿਓ। ਕੀ ਹੁੰਦਾ ਦੱਸੋ ਰਿਸ਼ਤਿਆਂ ਨੂੰ ਬਲੌਕ ਮਾਰ ਕੇ? ਤੁਹਾਡੇ ਖੂਨ ਦੇ ਰਿਸ਼ਤੇ ਨੇ ਉਹ। ਦੋਸਤ ਮਿੱਤਰਾਂ ਦੇ ਵਿੱਚ ਵੀ ਆਮ ਗੱਲ ਹੈ, ਕਿਸੇ ਨਾਲ ਗੱਲ ਨਹੀਂ ਕਰਨੀ, ਬਲੌਕ ਮਾਰੋ ਜੀ ਇਹਨੂੰ। ਲਓ, ਤਮਾਸ਼ਾ ਹੀ ਹੋ ਗਿਆ ਰਿਸ਼ਤਿਆਂ ਦਾ। ਨਹੀਂ, ਤੁਸੀਂ ਪਰਮਾਤਮਾ ਨੂੰ ਕਿਉਂ ਨਹੀਂ ਕਿਹਾ ਕਿ ਬਲੌਕ ਮਾਰੋ ਕਿ ਸਾਨੂੰ ਕੋਈ ਰਿਸ਼ਤਾ ਦਿਓ ਹੀ ਨਾ, ਸਾਨੂੰ ਇੱਦਾਂ ਹੀ ਸੁੱਟ ਦਿਓ ਧਰਤੀ ਤੇ? ਨਹੀਂ ਕਹਿ ਸਕਦੇ ਨਾ ਅਸੀਂ, ਕਿਉਂਕਿ ਸਾਡੀ ਮਰਜ਼ੀ ਨਹੀਂ ਹੈ, ਸਾਡੇ ਸਟਾਰ 'ਚ ਸਾਡੀ ਮਰਜ਼ੀ ਨਹੀਂ ਚੱਲ ਰਹੀ। ਪਰ ਦੁਨੀਆਂਦਾਰੀ 'ਚ ਅਸੀਂ ਜਿਹੜੀ ਮਰਜ਼ੀ ਚਲਾਉਂਦੇ ਹਾਂ, ਆਪਣੇ ਦਿਮਾਗ ਦੇ ਘੋੜੇ ਭਜਾਉਂਦੇ ਹਾਂ। ਮੈਂ ਕਿਹਾ ਪੁੱਛੋ ਨਾ ਕੁਛ, ਫਿਰ ਦੂਜੇ ਦਾ ਦਿਮਾਗ ਲੱਗਦਾ ਹੀ ਨਹੀਂ, ਸਾਰੀ ਦੁਨੀਆ ਹੀ ਪਾਗਲ ਲੱਗਦੀ ਆ। ਹਰ ਕਿਸੇ ਨੂੰ ਲੱਗਦਾ ਕਿ ਮੇਰੇ ਤੋਂ ਸਮਝਦਾਰ ਕੋਈ ਨਹੀਂ। ਲੈ ਕਿਸੇ ਨੂੰ ਮਾੜੀ ਜਿਹੀ ਸਲਾਹ ਦੇ ਕੇ ਦੇਖੋ, ਤੈਨੂੰ ਤਾਂ ਬੜੀਆਂ ਫਰੀ ਦੀਆਂ ਸਲਾਹਾਂ ਆਉਂਦੀਆਂ ਨੇ, ਚਾਰ ਪੈਸੇ ਆ ਜਾਂਦੇ ਆ ਤਾਂ ਸਲਾਹਾਂ ਆਉਣ ਲੱਗ ਜਾਂਦੀਆਂ ਨੇ, ਹੈ ਨਾ? ਤੇ ਜੇ ਕਿਸੇ ਨਾਲ ਮਾੜਾ ਜਿਹਾ ਝੁਕੋ ਤੇ ਸਿਰ ਤੇ ਚੜ੍ਹ ਕੇ ਬੈਠਦਾ, ਇਕੱਲਾ ਬੈਠਦਾ ਨਹੀਂ, ਫਿਰ ਨੱਚਦਾ ਵੀ ਆ ਕਿ ਇਹ ਝੁਕ ਗਿਆ, ਪਤਾ ਨਹੀਂ ਇਹ ਝੁਕਾ ਤਾ ਮੈਂ ਜੀ ਪਤਾ ਨਹੀਂ ਕੀ ਬਹਾਦਰੀ ਕਰ ਲਈ ਤੇ ਪਤਾ ਨਹੀਂ ਕੀ ਜੀ ਮੈਨੂੰ ਮਿਲ ਗਿਆ, ਇਹਨਾਂ ਨੂੰ ਝੁਕਾ ਕੇ ਤੇ ਮੈਂ ਬਣ ਗਿਆ ਜੀ ਬੜਾ ਬਾ। ਕੀ ਰਿਸ਼ਤਿਆਂ ਵਿੱਚ ਝੁਕਣਾ, ਬਰਾਬਰਤਾ, ਨਿਮਰਤਾ ਮਾਇਨੇ ਨਹੀਂ ਰੱਖਦੀ। ਰਿਸ਼ਤਿਆਂ 'ਚ ਰਿਸ਼ਤੇ ਨੂੰ ਨਿਭਾਉਣਾ ਮਾਇਨੇ ਰੱਖਦਾ। ਰਿਸ਼ਤਿਆਂ 'ਚ ਰਿਸ਼ਤੇ ਦਾ ਰਿਸਪੈਕਟ ਕਰਨੀ ਤੇ ਇੱਕ ਦੂਜੇ ਦੀ ਮੁਸੀਬਤ ਪਰੇਸ਼ਾਨੀ 'ਚ ਖੜ੍ਹਨਾ ਮਾਇਨੇ ਰੱਖਦਾ। ਜੇ ਕਿਸੇ ਨੇ ਤੁਹਾਨੂੰ ਫੋਨ 'ਤੇ ਪੁੱਛ ਲਿਆ, ਜੇ ਕਿਸੇ ਨੇ ਤੁਹਾਨੂੰ ਫੋਨ ਕਰ ਲਿਆ, ਜੇ ਤੁਹਾਨੂੰ ਇੰਨਾ ਹੀ ਪੁੱਛ ਲਿਆ ਕਿ ਭਾਈ ਚਲੋ ਇੰਨੀ ਦੇਰ ਤੋਂ ਗੱਲ ਨਹੀਂ ਹੋਈ, ਚਲੋ ਗੱਲ ਕਰਦੇ ਹਾਂ, ਤੇ ਕੀ ਆਖਰ ਆ ਗਈ ਹੈ ਜੇ ਅਗਲਾ ਗੱਲ ਕਰ ਰਿਹਾ ਤੁਹਾਡੇ ਨਾਲ?
ਨਹੀਂ ਜੀ, ਉਹ ਅਸੀਂ ਆਇਆ ਸੀ ਫੋਨ, ਅਸੀਂ ਨਹੀਂ ਚੱਕਿਆ, ਕਰਦੀ ਆ ਫੋਨ, ਅਸੀਂ ਨਹੀਂ ਜਵਾਬ ਦਿੰਦੇ, ਆਉਂਦੇ ਆ ਮੈਸੇਜ, ਅਸੀਂ ਨਹੀਂ ਰਿਪਲਾਈ ਕਰਦੇ। ਵਾਹ, ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ। ਕਿਹੜੀ ਚੀਜ਼ ਤੋਂ ਹੰਕਾਰੇ ਹੋਏ ਹੋ ਜੀ? ਇੱਕੋ ਹੀ ਲਾਈਨ 'ਚ ਲੱਗਣਾ ਸਭ ਨੇ, ਇੱਕੋ ਹੀ ਲਾਈਨ ਆ। ਇਹ ਦੁਨੀਆਂਦਾਰੀ ਦੇ ਵਿੱਚ ਤੁਹਾਨੂੰ ਵੀ ਆਈ ਪੀ ਲਾਈਨ ਮਿਲ ਸਕਦੀ ਆ, ਪਰ ਉਹਦੇ ਸਾਹਮਣੇ ਤਾਂ ਇੱਕੋ ਹੀ ਲਾਈਨ ਆ ਤੇ ਸਾਰਿਆਂ ਨੇ ਇੱਕੋ ਹੀ ਲਾਈਨ 'ਚ ਖੜ੍ਹਨਾ ਤੇ ਸਭ ਦੀ ਜਗ੍ਹਾ ਇੱਕੋ ਹੀ ਆ। ਜਦੋਂ ਇਹ ਸਮਝ ਆ ਗਈ ਨਾ ਸਾਨੂੰ, ਬਸ ਉਦੋਂ ਥੋੜ੍ਹੀ ਜਿਹੀ ਨਿਮਰਤਾ ਆਉਂਦੀ ਆ। ਨਹੀਂ ਤਾਂ ਉਹੀ ਗੱਲ ਕਿ ਖੁਦਾ ਹੀ ਸਮਝਦਾ ਇਨਸਾਨ ਆਪਣੇ ਨੂੰ, ਚਾਰ ਚੀਜ਼ਾਂ ਬਣੀਆਂ ਨਹੀਂ ਤਾਂ ਬਸ ਮੇਰੇ ਵਰਗਾ ਕੋਈ ਨਹੀਂ। ਮੈਂ ਕਹਿੰਦੀ ਹਾਂ ਜੀ ਤੁਰਨ ਦਾ ਸਟਾਈਲ ਹੀ ਬਦਲ ਜਾਂਦਾ। ਹੰਕਾਰ ਪਤਾ ਨਹੀਂ ਕਾਹਦਾ। ਕਿਹੜੀਆਂ ਚੀਜ਼ਾਂ ਜਿਹੜੀਆਂ ਇੱਥੇ ਲੋਕਾਂ ਨੇ ਆਪਣੇ ਲਈ ਬਣਾਈਆਂ ਨੇ ਕਿ ਉਹ ਚੀਜ਼ਾਂ ਜਿਹੜੀਆਂ ਤੁਸੀਂ ਪਰਮਾਤਮਾ ਲਈ ਬਣਾਈਆਂ ਨੇ, ਨਾ ਤਾਂ ਉਹਦੇ ਲਈ ਤੁਸੀਂ ਕੁਛ ਬਣਾ ਸਕਦੇ ਹੋ। ਜਿਹੜੀਆਂ ਆਪਣੀਆਂ ਬਣਾਈਆਂ ਚੀਜ਼ਾਂ ਨੇ ਇੱਥੇ ਰਹਿ ਜਾਣੀਆਂ, ਇਹ ਸਰੀਰ ਜਿਹੜਾ ਉਹਨੇ ਦਿੱਤਾ ਉਹ ਵੀ ਇੱਥੇ ਰਹਿ ਜਾਣਾ। ਚਲੋ, ਅੱਜ ਅਠਾਰਾਂ ਫਰਵਰੀ ਵੀਹ ਸੌ ਛੱਬੀ ਦਿਨ ਹੈ ਬੁੱਧਵਾਰ ਦਾ। ਤਿਥੀ ਰਹੇਗੀ ਜੀ ਅੱਜ ਪ੍ਰਤੀਪਦਾ ਤਿਥੀ। ਨਾਲ ਪ੍ਰਤੀਪਦਾ ਤਿਥੀ ਜੋ ਹੈ ਤਕਰੀਬਨ ਚਾਰ ਵੱਜ ਕੇ ਉਨਾਹਠ ਮਿੰਟ ਤੇ, ਔਰ ਪ੍ਰਤੀਪਦਾ ਤਿਥੀ ਦਾ ਪੱਖ ਕੱਲ੍ਹ ਕੱਲ੍ਹ ਅਸਲ 'ਚ ਨਾ ਮੱਸਿਆ ਸੀ ਤੇ ਮੱਸਿਆ ਸੀਗੀ ਸ਼ਾਮ ਨੂੰ ਪੰਜ ਵੱਜ ਕੇ ਇਕੱਤੀ ਮਿੰਟ ਤੋਂ, ਤੇ ਉਸ ਤੋਂ ਬਾਅਦ ਸ਼ੁਰੂ ਹੋ ਗਈ ਸੀ ਪ੍ਰਤੀਪਦਾ ਤਿਥੀ, ਹੈ ਨਾ। ਤੇ ਨਾਲ ਅੱਜ ਚੰਦਰ ਦਰਸ਼ਨ ਕਰਨੇ ਅੱਜ ਹੀ ਸ਼ੁਭ ਰਹਿਣੇ ਆ। ਦੂਜ ਦਾ ਚੰਦਰ ਵੀ ਅੱਜ ਹੀ ਆ, ਏਕਮ ਦਾ ਵੀ, ਯਾਨੀ ਥੋੜ੍ਹਾ ਜਿਹਾ ਲੇਟ ਦਰਸ਼ਨ ਕਰ ਲੈਣਾ ਤੁਸੀਂ, ਚੰਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ, ਗ੍ਰਹਿਾਂ ਮੁਤਾਬਕ ਬਸੰਤ ਰੁੱਤ ਆਰੰਭ ਹੋ ਜਾਏਗੀ ਅੱਜ, ਚਾਨਣ ਪੱਖ ਆਰੰਭ ਹੋ ਜਾਏਗਾ, ਪੰਦਰਾਂ ਦਿਨ ਚੱਲੇਗਾ ਇਹ ਚਾਨਣ ਪੱਖ, ਸ਼ੁਕਲ ਪੱਖ ਜਿਹਨੂੰ ਆਪਾਂ ਕਹਿੰਦੇ ਹਾਂ, ਫੱਗਣ ਮਹੀਨੇ ਦਾ ਸ਼ੁਕਲ ਪੱਖ ਆਰੰਭ, ਚੰਦਰ ਦਰਸ਼ਨ ਕਰਨੇ। ਤੇ ਜੋ ਦੇਖਿਆ ਜਾਵੇ ਤਾਂ ਸੂਰਜ ਅੱਜ ਚਾਨਣ ਪੱਖ ਦੇ ਹਿਸਾਬ ਨਾਲ ਅੱਗੋਂ ਹੁਣ ਮੀਨ ਰਾਸ਼ੀ 'ਚ ਜਾਏਗਾ। ਔਰ ਬੁੱਧਵਾਰ ਦਾ ਦਿਨ ਹੈ, ਸੱਤ ਪਿਛਾ ਨਕਸ਼ਤਰ ਹੈ, ਰਾਹੂ ਦਾ ਨਕਸ਼ਤਰ ਹੈ, ਕੁੰਭ ਰਾਸ਼ੀ 'ਚ ਚੰਦਰਮਾ, ਚੰਦਰ ਰਾਹੂ ਦਾ ਯੋਗ ਬਣਿਆ ਹੋਇਆ, ਸ਼ਿਵਾ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਯਾਨੀ ਬੁੱਧਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ ਇਹ ਰਹੇਗਾ ਤੁਹਾਡਾ ਬਾਰਾਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ, ਅੱਜ ਕੱਲ੍ਹ ਵਿਆਹ ਸ਼ਾਦੀ ਚੱਲ ਰਹੀ, ਥੋੜ੍ਹਾ ਸ਼ਗਨ ਵਗੈਰਾ ਕਰਨੇ ਹੋਣ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ। ਚਲੋ ਗੱਲ ਕਰਾਂਗੇ ਆਪਾਂ ਹੁਣ ਅੱਜ ਪ੍ਰੋਗਰਾਮ ਦੇ ਅਖੀਰ ਵਿੱਚ ਦੱਸਾਂਗੇ ਤੁਹਾਨੂੰ। ਕਈ ਵਾਰੀ ਸਾਡੀ ਜ਼ਿੰਦਗੀ ਬੜੀ ਵਧੀਆ ਤਰੀਕੇ ਨਾਲ ਚੱਲ ਰਹੀ ਹੁੰਦੀ ਹੈ ਤੇ ਇੱਕਦਮ ਡਿਸਟਰਬ ਸਾਡੀਆਂ ਘਰ ਦੀਆਂ ਕੁੜੀਆਂ ਥੋੜ੍ਹੀਆਂ ਜਿਹੀਆਂ ਦੁਖੀ ਹੋ ਜਾਂਦੀਆਂ ਨੇ, ਪਰੇਸ਼ਾਨ ਕਰਨ ਲੱਗ ਜਾਂਦੀਆਂ ਨੇ ਜਾਂ ਸਾਡੇ ਰਿਸ਼ਤੇ ਉਹਨਾਂ ਨਾਲ ਖਰਾਬ ਹੋ ਜਾਂਦੇ ਆ। ਉਹਦਾ ਇੱਕ ਕਾਰਨ ਦੱਸਾਂਗੇ ਤੁਹਾਨੂੰ ਅੱਜ ਇੱਕ, ਥੋੜ੍ਹਾ ਚੈੱਕ ਕਰਿਓ ਤੇ ਦੇਖਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਨੇ, ਚੰਦਰਮਾ ਰਾਹੂ ਦੇ ਨਾਲ ਬਿਰਾਜਮਾਨ ਆ, ਉਹ ਵੀ ਗਿਆਰ੍ਹਵੇਂ ਘਰ ਦੇ ਵਿੱਚ, ਤੇ ਰਾਹੂ ਦਾ ਹੀ ਨਕਸ਼ਤਰ ਹੈ ਜੋ ਮਿੱਤਰ ਨਹੀਂ ਹੈ। ਮਨ ਥੋੜ੍ਹਾ ਡਾਵਾਂਡੋਲ ਸਥਿਤੀ 'ਚ ਜ਼ਰੂਰ ਰਹੇਗਾ। ਮੰਗਲ ਦੀ ਸਥਿਤੀ ਬਹੁਤ ਅੱਛੀ ਹੈ, ਸਟੈਂਡਰਡ ਲੈਵਲ ਤੁਹਾਡਾ ਅੱਛਾ ਆ। ਬਾਹਲਾ ਹੰਕਾਰ ਤੇ ਮਾਨ ਰਿਸ਼ਤਿਆਂ ਨੂੰ ਖਰਾਬ ਕਰੇਗਾ। ਭਰਾ ਨਾਲ ਸੰਬੰਧ ਅੱਛੇ ਰੱਖੋਗੇ ਤਾਂ ਮੰਗਲ ਦੀ ਐਨਰਜੀ ਸ਼ੁਭ ਫਲ ਦਿੰਦੀ ਹੈ। ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਰਸੋਈ 'ਚ ਬੈਠ ਕੇ ਖਾਣਾ ਖਾਣਾ ਆ ਤੇ ਲਾਈਟ ਜਿਹਾ ਗ੍ਰੇ ਕਲਰ ਤੁਹਾਡਾ ਅੱਜ ਸ਼ੁਭ ਰਹੇਗਾ। ਟੌਰਸ ਵ੍ਰਿਖ ਰਾਸ਼ੀ, ਨਕਸ਼ਤਰ ਰਾਹੂ ਦਾ ਮਿੱਤਰ ਹੈ, ਪਰ ਫਿਰ ਵੀ ਪ੍ਰਾਪਰਟੀ ਦੀ ਸੇਲ ਪਰਚੇਜ ਕਰਦੇ ਸਮੇਂ ਧਿਆਨ ਰੱਖਣਾ ਆ ਕਿ ਡੀਲ ਕਰਦੇ ਸਮੇਂ ਕਿਸੇ ਤਰ੍ਹਾਂ ਦਾ ਤੁਹਾਡਾ ਕੋਈ ਧੋਖਾ ਨਾ ਹੋ ਜਾਏ। ਆਪਣੇ ਪਰਿਵਾਰ ਤੇ ਬਜ਼ੁਰਗਾਂ ਕੋਲ ਥੋੜ੍ਹੀ ਦੇਰ ਬੈਠਣਾ ਬ੍ਰਹਿਸਪਤ ਦੀ ਐਨਰਜੀ ਨੂੰ ਸ਼ੁਭ ਕਰੇਗਾ, ਜੋ ਤੁਹਾਡੇ ਧਨ ਸਥਾਨ ਵਿੱਚ ਬਣਿਆ ਹੋਇਆ ਹੈ। ਸ਼ੁੱਕਰ ਦੀ ਸ਼ੁਭਤਾ ਦੇ ਲਈ ਅੱਜ ਕਰੀਮ ਰੰਗ ਪਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਨੇ ਜੀ, ਗੁਰੂ ਲਗਨ ਵਿੱਚ ਬਣਿਆ ਹੈ ਤੇ ਰਾਹੂ ਦਾ ਨਕਸ਼ਤਰ ਠੀਕ ਠਾਕ ਜਿਹਾ ਹੈ, ਨਾ ਹੀ ਮਿੱਤਰ ਹੈ ਤੇ ਨਾ ਹੀ ਆਪਾਂ ਕਹਿ ਸਕਦੇ ਹਾਂ ਕਿ ਇਹ ਤੁਹਾਡਾ ਨੁਕਸਾਨ ਕਰੇਗਾ। ਸਿਤਾਰਿਆਂ ਦੇ ਮੁਤਾਬਕ ਜੀ ਮੰਗਲ ਅੱਜ ਅੱਠਵੇਂ ਸਥਾਨ 'ਚ ਹੈ, ਤਾਂ ਵਾਹਨ ਥੋੜ੍ਹਾ ਜਿਹਾ ਧਿਆਨ ਨਾਲ ਚਲਾਉਣਾ ਤੁਸੀਂ। ਰਾਹੂ ਦਾ ਨਕਸ਼ਤਰ ਹੋਣ ਕਰਕੇ ਜਲਦਬਾਜ਼ੀ ਨੁਕਸਾਨ ਕਰਾਏਗੀ, ਬਾਂਹ, ਲੱਤ, ਪੈਰ 'ਚ ਸੱਟ ਲੱਗ ਜਾਏਗੀ। ਦੂਸਰਾ, ਪਿਤਾ ਦੀ ਸਲਾਹ ਨਾਲ ਚੱਲੋਗੇ ਤਾਂ, ਬਜ਼ੁਰਗਾਂ ਦੀ ਸਲਾਹ ਨਾਲ ਚੱਲੋਗੇ ਤਾਂ ਬ੍ਰਹਿਸਪਤ ਦਾ ਸ਼ੁਭ ਫਲ ਹੋਏਗਾ। ਪੀਲਾ ਜਾਂ ਗੋਲਡਨ ਰੰਗ ਪਹਿਨੋ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਉਦਾਸੀ ਅੱਜ ਬਣੀ ਰਹੇਗੀ। ਕਿਸੇ ਦੀਆਂ ਗੱਲਾਂ ਦਿਲ ਤੇ ਘਰ ਕਰ ਗਈਆਂ, ਕਿਸੇ ਦਾ ਕਹੇ ਹੋਏ ਸ਼ਬਦ ਦਿਮਾਗ ਚੋਂ ਨਹੀਂ ਨਿਕਲਣਗੇ, ਜਿਸ ਕਰਕੇ ਥੋੜ੍ਹੀ ਜਿਹੀ ਐਨਰਜੀ। ਵਿਆਹ ਸ਼ਾਦੀ ਤੇ ਜਾਣ ਦਾ ਮੌਕਾ ਮਿਲ ਰਿਹਾ ਤੁਹਾਨੂੰ, ਥੋੜ੍ਹਾ ਜਿਹਾ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ। ਬੁੱਧ ਅੱਠ ਹੋਣ ਕਰਕੇ ਪੇਟ ਸੰਬੰਧੀ ਪਰੇਸ਼ਾਨੀ ਵੀ ਖੜ੍ਹੀ ਹੋ ਸਕਦੀ ਹੈ। ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਅੱਜ ਨੀਲਾ ਤੇ ਕਾਲਾ ਰੰਗ ਨਾ ਪਾਓ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਜੋ ਸਿਤਾਰੇ ਜੀ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਰਾਹੂ ਦਾ ਨਕਸ਼ਤਰ ਤਾਂ ਮਿੱਤਰ ਹੈ ਕੋਈ ਨਹੀਂ। ਇਲੈਕਟ੍ਰੋਨਿਕ ਸਮਾਨ ਘਰ 'ਚ ਖਰਾਬ ਬਿਲਕੁਲ ਵੀ ਨਾ ਰੱਖੋ। ਜੀਵਨ ਸਾਥੀ ਨਾਲ ਵੀ ਥੋੜ੍ਹਾ ਹਲੀਮੀ ਨਾਲ ਪੇਸ਼ ਆਓ। ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਕਰ ਜਾਵੇਗੀ। ਬੱਚਿਆਂ ਨਾਲ ਤਾਲਮੇਲ ਬਣਾਈ ਰੱਖਣ ਦੇ ਲਈ ਉਹਨਾਂ ਦੇ ਕੋਲ ਬੈਠਣਾ, ਉਹਨਾਂ ਦੀ ਪ੍ਰੋਬਲਮ ਨੂੰ ਸੁਣਨਾ, ਉਹਨਾਂ ਦਾ ਹੱਲ ਕੱਢਣ ਦੇ ਲਈ ਯਤਨ ਕਰਨਾ ਤੁਹਾਡੇ ਲਈ ਸ਼ੁਭਤਾ ਵਧਾਏਗਾ। ਸੂਰਜ ਦੀ ਸ਼ੁਭਤਾ ਦੇ ਲਈ ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ, ਗਾਇਤਰੀ ਮੰਤਰ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਮੈਡੀਟੇਸ਼ਨ ਕਰ ਲਓ ਥੋੜ੍ਹੀ ਜਿਹੀ। ਸ਼ੁਭ ਰੰਗ ਅੱਜ ਰਹੇਗਾ ਲਾਈਟ ਬਰਾਊਨ ਕਲਰ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਪਰਿਵਾਰ ਵਿੱਚ ਕਿਸੇ ਨਾ ਕਿਸੇ ਦੀ ਸਿਹਤ ਖਰਾਬ ਤੇ ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਕਿਤੇ ਜਾਣਾ ਪੈ ਸਕਦਾ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਵੀ ਵੱਧ ਸਕਦੀ ਆ ਤੇ ਨਾਲ ਨਾਨਕੇ ਪਰਿਵਾਰ ਵਿੱਚ ਵੀ ਕੋਈ ਪਰੇਸ਼ਾਨੀ ਖੜ੍ਹੀ ਹੋ ਸਕਦੀ ਆ। ਕੋਸ਼ਿਸ਼ ਕਰਨੀ ਹੈ ਕੀੜਿਆਂ ਨੂੰ ਸ਼ੱਕਰ ਆਟਾ ਅੱਜ ਜ਼ਰੂਰ ਪਾ ਦੇਣਾ ਆ ਤੇ ਰੰਗ ਤੁਹਾਡਾ ਲਈ ਅੱਜ ਸ਼ੁਭ ਰਹੇਗਾ ਡਾਰਕ ਫਰੋਜ਼ੀ ਕਲਰ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਜੀ ਗ੍ਰਹਿਾਂ ਦੇ ਮੁਤਾਬਕ ਨਕਸ਼ਤਰ ਰਾਹੂ ਦਾ ਸੋਚ ਸਥਾਨ ਵਿੱਚ ਬਿਰਾਜਮਾਨ। ਕਿਸੇ ਵੀ ਚੀਜ਼ ਨੂੰ ਸੀਰੀਅਸਲੀ ਲਓਗੇ, ਤਾਂ ਭਾਵੇਂ ਉਹ ਪੜ੍ਹਾਈ ਹੈ, ਭਾਵੇਂ ਉਹ ਤੁਹਾਡਾ ਕੰਮਕਾਰ ਹੈ, ਭਾਵੇਂ ਉਹ ਜੌਬ ਹੈ ਤੇ ਭਾਵੇਂ ਦੁਕਾਨਦਾਰੀ ਹੈ, ਤਾਂ ਹੀ ਅੱਗੇ ਵਧਣ ਦੇ ਲਈ ਤੁਹਾਨੂੰ ਵਧੀਆ ਰਸਤੇ ਮਿਲ ਸਕਦੇ ਆ। ਯਾਨੀ ਪੈਂਡਿੰਗ ਕੰਮਾਂ ਨੂੰ ਪੂਰਾ ਕਰਨਾ ਤੇ ਛੋਟੇ-ਮੋਟੇ ਕੰਮਾਂ ਨੂੰ ਇਗਨੋਰ ਨਹੀਂ ਕਰਨਾ ਹੀ ਤੁਹਾਡੇ ਲਈ ਵਧੀਆ ਰਹੇਗਾ। ਤੇ ਕੋਸ਼ਿਸ਼ ਕਰਨੀ ਹੈ ਇਹ ਵੀ ਕਿ ਨਾਲ ਸ਼ੁਭ ਸ਼ੁਭ ਬੋਲਣਾ ਤੇ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਰੱਖ ਲੈਣਾ ਤੇ ਨਾਲ ਸ਼ੁੱਕਰ ਦੀ ਸ਼ੁਭਤਾ ਲਈ ਪਤਾਸੇ ਦਾ ਸੇਵਨ ਵੀ ਕਰ ਸਕਦੇ ਹੋ ਤੇ ਹਰੀ ਇਲਾਇਚੀ ਦਾ, ਕਿਉਂਕਿ ਬੁੱਧ ਸ਼ੁੱਕਰ ਦਾ ਯੋਗ ਬਣਿਆ ਹੋਇਆ।
ਸ਼ੁਭ ਰੰਗ ਅੱਜ ਤੁਹਾਡਾ ਰਹੇਗਾ ਜੀ ਤਕਰੀਬਨ ਕਰੀਮ ਕਲਰ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਉਤਾਵਲਾਪਨ, ਬੇਚੈਨੀ, ਪਾਰਟੀ ਫੰਕਸ਼ਨ ਅਟੈਂਡ ਕਰਨ ਕਰਕੇ ਥੋੜ੍ਹਾ ਜਿਹਾ ਤੁਹਾਡੇ ਸਿਰ 'ਚ ਦਰਦ ਵਗੈਰਾ ਜਾਂ ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ। ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਹੀ ਰਹੇਗੀ, ਪੜ੍ਹਾਈ 'ਚ ਵੀ ਮਨ ਲੱਗੇਗਾ, ਕੰਮਕਾਰ ਵੀ ਅੱਛਾ ਚੱਲੇਗਾ। ਸਟੈਂਡਰਡ ਲੈਵਲ ਤੁਹਾਡਾ ਵਧੀਆ ਆ। ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਆਪਣੇ ਭਰਾ ਨਾਲ ਬਹਿਸਬਾਜ਼ੀ ਤੋਂ ਬਚੋ। ਭੈਣ ਭਾਈ ਸੰਬੰਧਾਂ 'ਚ ਸੁਧਾਰ ਲਈ ਬੈਠ ਕੇ ਗੱਲ ਕਰ ਲੈਣੀ ਚੰਗੀ ਆ, ਨਹੀਂ ਤਾਂ ਮੰਗਲ ਬੁੱਧ ਦੀ ਐਨਰਜੀ ਤੇ ਮਾਤਾ ਦੀ ਸਿਹਤ ਖਰਾਬ, ਉਹਨਾਂ ਦਾ ਬੀਪੀ ਵਧਣਾ, ਕੋਈ ਨਾ ਕੋਈ ਪਰੇਸ਼ਾਨੀ ਦਵਾ ਦੇਗਾ। ਸ਼ੁਭ ਰੰਗ ਅੱਜ ਰਹੇਗਾ ਸਿਲਵਰ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਮੰਗਲ ਦੂਸਰੇ ਤੇ ਪੰਜ ਗ੍ਰਹਿਾਂ ਦੀ ਜੁਤੀ ਤੀਸਰੇ ਸਥਾਨ ਵਿੱਚ ਬਣੀ ਹੋਈ ਹੈ, ਵਧੀਆ। ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰੋ, ਸ਼ਨੀਚਾਰ ਦਾ ਸ਼ੁਭ ਫਲ ਮਿਲੇਗਾ। ਜੀਭ ਤੇ ਸ਼ਹਿਦ ਲਾਉਣਾ ਸਮਝੋ ਹੋਰ ਜ਼ਿਆਦਾ ਵਧੀਆ ਗ੍ਰਹਿਾਂ ਦੀ ਐਨਰਜੀ ਨੂੰ ਵਧਾਏਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਆਪਣੇ ਸਰਕਲ ਦਾ ਸਾਥ ਦੇਣ ਲਈ ਇਹ ਜ਼ਰੂਰੀ ਨਹੀਂ ਹੈ ਕਿ ਪਰਿਵਾਰ ਦੀ ਨਾ ਮੰਨੀ ਜਾਵੇ, ਸਰਕਲ ਦਾ ਸਾਥ ਜ਼ਰੂਰ ਦਿਓ। ਰਾਜਨੀਤੀ ਵਿੱਚ ਇੰਟਰਸਟ ਲਈ, ਰਾਜਨੀਤੀ ਵਿੱਚ ਅੱਛੇ ਲੋਕਾਂ ਦੇ ਸੰਬੰਧ ਲਈ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਆ। ਕਿਸੇ ਨਾਲ ਕੀਤੀ ਗਈ ਮੀਟਿੰਗ ਵਿੱਚ ਤੁਹਾਡੀ ਪਿੱਠ ਵੀ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਲਈ। ਕੋਈ ਜ਼ਿਆਦਾ ਉਪਾਅ ਨਹੀਂ ਕਰਨਾ, ਬਸ ਮੇਨ ਗੱਲ ਕਿ ਆਪਣੇ ਭੇਤ ਕਿਸੇ ਨੂੰ ਨਹੀਂ ਦੇਣਾ। ਤੇ ਸ਼ੁਭ ਰੰਗ ਅੱਜ ਰਹੇਗਾ ਜਾਮਣੀ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਵੀ ਜ਼ਿਆਦਾ ਗੁੱਸਾ ਨਹੀਂ ਕਰਨਾ ਚਾਹੀਦਾ, ਸਿਤਾਰੇ ਚੰਗੇ ਆ। ਥੋੜ੍ਹੀ ਬਹੁਤੀ ਪੇਟ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ, ਨਾਲ ਹੀ ਜ਼ਿਆਦਾ ਗੁੱਸਾ, ਕਿਉਂਕਿ ਮੰਗਲ ਲਗਨ 'ਚ ਚੱਲ ਰਿਹਾ ਤਾਂ ਥੋੜ੍ਹਾ ਗੁੱਸਾ ਬੀਪੀ ਵਧਣ ਕਰਕੇ ਸਿਹਤ ਖਰਾਬ ਕਰ ਸਕਦਾ ਹੈ। ਬਾਣੀ 'ਚ ਮਿਠਾਸ ਰੱਖ ਕੇ ਅੱਜ ਵੀ ਚੱਲਣਾ ਆ ਤੇ ਕੰਮਕਾਰ ਥੋੜ੍ਹੇ ਜਿਹੇ ਲੇਟ ਜ਼ਰੂਰ ਹੋ ਸਕਦੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕਿਸੇ ਤਰ੍ਹਾਂ ਦਾ ਨੁਕਸਾਨ। ਲੀਵਰ ਦੀ ਪ੍ਰੋਬਲਮ, ਪੇਟ ਦੀ ਪ੍ਰੋਬਲਮ ਤੁਹਾਨੂੰ ਵੀ ਥੋੜ੍ਹਾ ਤੰਗ ਕਰੇਗੀ, ਤਾਂ ਥੋੜ੍ਹੇ ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਕਿਤੇ ਜਾਣਾ ਤਾਂ ਚਾਂਦੀ ਆਪਣੇ ਕੋਲ ਨਾਲ ਲੈ ਕੇ ਜਾਓ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਬਸ ਥੋੜ੍ਹਾ ਸਿਰ 'ਚ ਦਰਦ ਹੈ ਤਾਂ ਧੁੱਪ 'ਚ ਨੰਗੇ ਸਿਰ ਵੀ ਨਾ ਰਹੋ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਦੇਖਿਆ ਜਾਵੇ ਤਾਂ ਸੂਰਜ, ਬੁੱਧ, ਸ਼ੁੱਕਰ, ਚੰਦਰ, ਕੇਤੂ, ਚੰਦਰ ਰਾਹੂ ਦਾ ਯੋਗ ਲਗਨ ਵਿੱਚ ਤੇ ਕੇਤੂ ਸਾਹਮਣੇ ਸੱਤਵੇਂ ਸਥਾਨ 'ਚ ਬਣਿਆ ਹੋਇਆ। ਰਿਸ਼ਤੇ ਬਣਦੇ ਬਣਦੇ, ਗੱਲ ਬਣਦੀ ਬਣਦੀ ਵਿੱਚੇ ਵਿਚਾਲੇ ਰੁਕ ਜਾਂਦੀ ਹੈ ਜਾਂ ਇੱਕਦਮ ਗੱਲ ਤੁਰਦੀ ਹੈ ਤਾਂ ਉਸ ਤੋਂ ਬਾਅਦ ਥੋੜ੍ਹੀ ਐਨਰਜੀ ਕੇਤੂ ਸੱਤਵੇਂ ਕਰਕੇ ਹੋ ਸਕਦਾ ਆ, ਪਰ ਸ਼ੁੱਕਰ ਲਗਨ ਵਿੱਚ ਪਰਸਨੈਲਿਟੀ ਵੀ ਅੱਛੀ ਕਰਦਾ ਤੇ ਰਿਸ਼ਤਿਆਂ ਲਈ ਵੀ ਚੰਗਾ ਮੰਨਿਆ ਜਾਂਦਾ। ਪ੍ਰੇਮ ਸੰਬੰਧਾਂ ਲਈ ਵੀ ਅੱਜ ਦਾ ਦਿਨ ਵਧੀਆ ਜਾਏਗਾ। ਰਾਹੂ ਲਗਨ ਵਿੱਚ ਹੀ ਹੈ। ਕੌਨਫੀਡੈਂਸ ਚੰਗਾ ਹੈ ਤੁਹਾਡਾ, ਵਧੀਆ ਗੱਲਬਾਤ ਹੋ ਰਹੀ ਹੈ ਤੁਹਾਡੀ ਹਰ ਕਿਸੇ ਨਾਲ, ਪਰ ਓਵਰ ਕੌਨਫੀਡੈਂਸ ਕਈ ਵਾਰੀ ਆਪਣੇ ਭੇਤ ਦੇਣ ਤੇ ਆਪਣਾ ਹੀ ਨੁਕਸਾਨ ਹੋ ਜਾਂਦਾ ਆ, ਤਾਂ ਇਸ ਕਰਕੇ ਥੋੜ੍ਹਾ ਜਿਹਾ ਤੁਸੀਂ <clears throat> ਭੇਤ ਨਹੀਂ ਦੇਣੇ, ਠੀਕ। ਦੁੱਧ ਮੱਥੇ ਤੇ ਲਾਣਾ, ਦਹੀਂ ਧਾਰਮਿਕ ਸਥਾਨ ਤੇ ਦੇਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸ਼ੁਭ ਰੰਗ ਅੱਜ ਰਹੇਗਾ ਜੀ ਲਾਈਟ ਜਿਹਾ ਅਸਮਾਨੀ ਕਲਰ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਜੀ, ਛੋਟੀਆਂ-ਮੋਟੀਆਂ ਚੀਜ਼ਾਂ ਦੀ ਤੁਸੀਂ ਪਰਵਾਹ ਨਹੀਂ ਕਰੋਗੇ। ਰਿਸਕ ਲੈਣਾ ਹੀ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ ਤੇ ਨਵੀਆਂ ਚੀਜ਼ਾਂ ਨੂੰ ਐਡ ਕਰਨਾ ਹੀ ਪੈਂਦਾ। ਜੋ ਤੁਸੀਂ ਸੋਚ ਰਹੇ ਹੋ ਬਿਲਕੁਲ ਸਹੀ, ਕਿਉਂਕਿ ਬ੍ਰਹਿਸਪਤ ਚੌਥੇ ਸਥਾਨ 'ਚ ਤੁਹਾਡਾ ਨੁਕਸਾਨ ਨਹੀਂ ਹੋਣ ਦੇਵੇਗਾ।
ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਧਨ, ਬਿਜ਼ਨਸ, ਵਪਾਰ ਵਿੱਚ ਜ਼ਿਆਦਾ ਇਨਵੈਸਟਮੈਂਟ ਨਾ ਕਰਕੇ ਛੋਟੀ ਛੋਟੀ ਇਨਵੈਸਟਮੈਂਟ ਕਰਨ ਤੇ ਹੀ ਤੁਹਾਨੂੰ ਸ਼ੁਭ ਫਲ ਮਿਲ ਜਾਂਦੇ ਆ, ਕਿਉਂ ਮਿਲ ਸਕਦੇ ਆ, ਕਿਉਂਕਿ ਸਾਰੇ ਦੇ ਸਾਰੇ ਗ੍ਰਹਿ ਖਰਚ ਸਥਾਨ ਵਿੱਚ ਨੇ ਤੇ ਬਸ ਖਰਚੇ ਹੀ ਦਿਖਦੇ ਪਏ ਆ ਤੇ ਇਨਕਮ ਤੇ ਦਿਖਦੀ ਹੋਈ ਨਹੀਂ ਪਈ। ਲੱਗਦਾ ਆ ਰਹੀ ਹੈ ਪਰ ਜਾ ਕਿੱਥੇ ਰਹੀ ਹੈ, ਇਹੀ ਸਾਰਾ ਪਰਿਵਾਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਮੀਨ ਰਾਸ਼ੀ ਵਾਲੇ। ਚਲੋ, ਅੱਜ ਦੇ ਦਿਨ ਜੋ ਤੁਸੀਂ ਉਪਾਅ ਕਰਨਾ ਉਹ ਇਹ ਆ ਕਿ ਕੇਲੇ ਅੱਜ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ ਜਾਂ ਖੱਟੀਆਂ ਟੌਫੀਆਂ ਵੰਡਣੀਆਂ ਵੀ ਵਧੀਆ ਰਹੇਗਾ। ਸ਼ੁਭ ਰੰਗ ਤੁਹਾਡਾ ਰਹੇਗਾ ਜੀ ਗੋਲਡਨ ਕਲਰ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਚੀਜ਼ਾਂ ਨੂੰ ਸਹੀ ਕਰਕੇ ਦਿਨ ਨੂੰ ਸਹੀ ਬਣਾ ਸਕਦੇ। ਕਈ ਵਾਰੀ ਕੀ ਹੁੰਦਾ ਆ ਕਿ ਆਪਾਂ ਦੇਖਦੇ ਆ ਕਿ ਅਚਾਨਕ ਹੀ ਘਰ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਗਈ। ਅਚਾਨਕ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਕਾਰਨ ਕੋਈ ਨਾ ਕੋਈ ਜ਼ਰੂਰ ਹੁੰਦਾ ਆ। ਬਿਲਕੁਲ ਕਾਰਨ ਤੋਂ ਬਿਨਾਂ, ਜੇ ਆਪਾਂ ਕਹੀਏ ਢਿੱਡ ਦੁਖ ਰਿਹਾ ਤਾਂ ਉਹਦਾ ਵੀ ਕਾਰਨ ਆ, ਜੇ ਸਿਰ ਦੁਖ ਰਿਹਾ ਤਾਂ ਉਹਦਾ ਵੀ ਕਾਰਨ ਆ, ਜੇ ਅਸੀਂ ਪਰੇਸ਼ਾਨ ਆ ਤਾਂ ਉਹਦਾ ਵੀ ਕਾਰਨ ਆ। ਕਾਰਨ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਤਾਂ ਇਸੇ ਤਰ੍ਹਾਂ ਅਗਰ ਸਾਡੇ ਘਰ ਦੀ ਧੀ ਦੁਖੀ ਹੈ ਜਾਂ ਕੋਈ ਨਾ ਕੋਈ ਕੇਸ ਚੱਲ ਪਿਆ ਜਾਂ ਅਚਾਨਕ ਕੋਈ ਪਰੇਸ਼ਾਨੀ ਉਸ ਤੇ ਖੜੀ ਹੋ ਗਈ, ਪਹਿਲਾਂ ਲਾਈਫ ਚੰਗੀ ਚੱਲਦੀ ਸੀ ਤੇ ਹੁਣ ਇੱਕਦਮ ਡਿਸਟਰਬ ਹੋ ਗਈ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਡਿਸਟਰਬੈਂਸ ਅਸੀਂ ਸਾਡੇ ਗ੍ਰਹਿਾਂ ਵਿੱਚ ਜਾਂ ਸਾਡੇ ਵਾਸਤੂ ਦੇ ਵਿੱਚ ਕੁਛ ਨਾ ਕੁਛ ਡਿਸਟਰਬੈਂਸ ਜ਼ਰੂਰ ਹੋਈ ਆ। ਤਾਂ ਮੇਨ ਗੱਲ ਕੀ ਆ ਕਿ ਅਗਰ ਘਰ ਦੀ ਸਾਊਥ ਵੈਸਟ ਦਿਸ਼ਾ ਵਿੱਚ ਪੌੜੀਆਂ ਹੋਣ, ਅਗਰ ਘਰ ਦੀ ਸਾਊਥ ਵੈਸਟ ਦਿਸ਼ਾ ਵਿੱਚ ਗੇਟ ਹੋਵੇ, ਅਗਰ ਘਰ ਦੀ ਸਾਊਥ ਵੈਸਟ ਦਿਸ਼ਾ ਵਿੱਚ ਵੱਡੀ ਵਿੰਡੋ ਹੋਵੇ, ਤਾਂ ਘਰ ਦੀਆਂ ਕੁੜੀਆਂ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ। ਕੋਈ ਨਾ ਕੋਈ ਉਹਨਾਂ ਦੀ ਮੈਰਿਜ ਲਾਈਫ ਖਰਾਬ, ਬਦਨਾਮੀ ਜਾਂ ਉਹ ਪਿਤਾ ਦੀ ਰਿਸਪੈਕਟ ਬਿਲਕੁਲ ਵੀ ਨਹੀਂ ਕਰਦੀਆਂ। ਇਹ ਤੁਸੀਂ ਨੋਟ ਕਰਨਾ ਹੈ ਤੇ ਤੁਹਾਨੂੰ ਪਤਾ ਚੱਲ ਜਾਣਾ ਹੈ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਆਪਣੇ ਜੋ ਕੁਦਰਤ ਨੇ ਜੋੜੇ ਆ, ਆਪਣੇ ਜੋ ਕੁਦਰਤ ਨੇ ਸਾਨੂੰ ਜਿਹੜੇ ਸਾਡੇ ਤੋਂ ਪੁੱਛ ਕੇ ਨਹੀਂ ਸਾਨੂੰ ਰਿਸ਼ਤੇ ਦਿੱਤੇ ਆ, ਉਹਨਾਂ ਰਿਸ਼ਤਿਆਂ ਦੇ ਵਿੱਚ ਆਪਾਂ ਨੂੰ ਆਪਣਾ ਰਿਸਪੈਕਟ ਕਰਨੀ ਚਾਹੀਦੀ ਆ, ਕਿਉਂਕਿ ਕੁਦਰਤ ਸਾਡੇ ਲਈ ਕਦੇ ਵੀ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਕਰਦੀ। ਕਹਿ ਦਿੰਦੇ ਹਾਂ ਅਸੀਂ ਕਿ ਇਹ ਸਾਡੇ ਲਈ ਫਾਇਦੇਮੰਦ ਨਹੀਂ ਹੈ। ਫਾਇਦੇਮੰਦ ਦੁਨੀਆਦਾਰੀ ਦੀਆਂ ਫਾਇਦਾ ਹੁੰਦਾ ਆ, ਫਾਇਦੇਮੰਦ ਲੈਣ ਦੇਣ ਹੁੰਦਾ ਆ, ਪਰ ਇੱਕ ਦੂਜੇ ਨਾਲ ਖੜ੍ਹਨਾ, ਇੱਕ ਦੂਜੇ ਨਾਲ ਵਿਚਾਰ ਮਿਲਣਾ ਜਾਂ ਸਟਾਰ ਦਾ ਜਿੱਦਾਂ ਦੇ ਹੁੰਦੇ ਆ ਉੱਦਾਂ ਦੀ ਹੀ ਸਾਡੀ ਸੋਚ ਅਸਲ 'ਚ ਬਣਦੀ। ਸਤਿ ਸ਼੍ਰੀ ਅਕਾਲ।